ਪੁਲ ਨੀਵਾਂ ਆ, ਹਮੇਸ਼ਾ ਜਦੋਂ ਵੀ ਮੀਂਹ ਜ਼ਿਆਦਾ ਪੈਂਦੇ ਆ ਜਾਂ ਹੜ੍ਹ ਆਉਂਦੇ ਆ, ਕੁਝ ਵੀ ਹੁੰਦਾ ਆ, ਤੇ ਇਹਦੇ ਉੱਤੋਂ ਦੀ ਪਾਣੀ ਹੋ ਜਾਂਦਾ। ਇਹ ਉਹ ਮੰਜ਼ਰ ਲੱਗਦਾ ਇੱਕ ਉਜਾੜੇ ਤੋਂ ਬਾਅਦ ਨਹੀਂ ਜਿੱਦਾਂ ਹੋ ਜਾਂਦਾ। ਇਹ ਮੌਜੂਦਾ ਹਾਲਾਤ ਆ ਬਜੂਹਾਂ ਵਾਲੀ ਬੇਂਈ ਦੇ। ਆਹਦੇ ਲਾਗੇ ਜਿਹੜਾ ਖੇਡਣ ਖੁੱਡਣ ਵਾਲਾ ਬਣਿਆ ਸੀਗਾ ਜੁਗਾੜ ਜਿਹਾ, ਤੇ ਉਹ ਤਾਂ ਸਾਰਾ ਹੀ ਫਤਿਹ ਹੋ ਗਿਆ, ਉਹ ਤਾਂ ਫਿਨਿਸ਼ ਹੀ ਹੋ ਗਿਆ। ਹਾਂਜੀ ਮਿੱਤਰ ਪਿਆਰੋ, ਕੀ ਹਾਲ ਚਾਲ, ਠੀਕ ਠਾਕ ਹੋ? ਸਵਾਗਤ ਤੁਹਾਡਾ ਆਪਣੇ ਚੈਨਲ Sanghera Farmer ਦੇ ਵਿੱਚ। ਤੇ ਮੈਂ ਮੌਜੂਦਾ ਹਾਲਾਤ ਜਿਹੜੇ ਬਜੂਹਾਂ ਵਾਲੀ ਬੇਂਈ ਆ ਉਹਦੇ ਦਿਖਾਉਣ ਲਿਆਇਆ ਸੀ, ਤੇ ਮੈਨੂੰ ਕਾਫੀ ਕਮੈਂਟ ਵੀ ਵਿੱਚ ਆਏ ਵੀ ਉਧਰ ਦੱਸਿਓ ਭਾਜੀ ਵੀ ਕਿੱਦਾਂ ਆ, ਕੀ ਹਿਸਾਬ ਕਿਤਾਬ ਆ, ਵੀ ਕੀ ਬਣਿਆ ਹਨਾ। ਪੁਲ ਦਾ ਪਾਣੀ ਬਾਰੇ ਪੁੱਛਦੇ ਸੀਗੇ, ਪਾਣੀ ਤਾਂ ਕਦੋਂ ਦਾ ਥੱਲੇ ਲਿੱਥਾ ਆ, ਪਰ ਜਿਹੜਾ ਫਸਲ ਦਾ ਨੁਕਸਾਨ ਹੋਇਆ ਆ ਉਹ ਮੈਂ ਤੁਹਾਨੂੰ ਦਿਖਾਉਣਾ ਪਿਆ ਆ। ਆਹ ਦੇਖ ਲਓ, ਇੱਥੇ ਤੱਕ ਝੋਨਾ ਕਿੱਦਾਂ ਖਰਾਬ ਹੋਇਆ, ਤੁਹਾਨੂੰ ਨਜ਼ਰ ਆਉਂਦਾ ਹੋਣਾ ਵੀਡੀਓ ਦੇ ਵਿੱਚ। ਤੇ ਇੱਧਰ ਨੂੰ ਤਾਂ ਚਲੋ ਨਹੀਂ ਚੜਿਆ, ਪਰ ਹੋਰ ਮੈਂ ਗਾਂਹ ਤੁਹਾਨੂੰ ਜਿਹੜਾ ਨੁਕਸਾਨ ਦਿਖਾਉਣਾ ਕੀ ਹੋਇਆ। ਆਹ ਕਿਸੇ ਵਿਚਾਰਿਆਂ ਦਾ ਢਾਰਾ ਜਿਹਾ ਸੀਗਾ ਇੱਥੇ ਬਣਾਇਆ ਹੋਇਆ ਉਹਨਾਂ ਨੇ, ਉਹ ਵੀ ਢਹਿ ਢੂ ਗਿਆ। ਝੋਨੇ ਦੇ ਹਾਲਾਤ ਦੇਖ ਲਓ ਤੁਸੀਂ ਕੀ ਬਣ ਗਏ ਆ। ਤੇ ਇਹ ਤਾਂ ਹੁਣ ਦੁਬਾਰਾ ਮੁੜ ਕਾਮਯਾਬ ਹੋਣ ਵਾਲਾ ਤਾਂ ਹੈ ਨਹੀਂਗਾ, ਤਾਂ ਇੱਥੇ ਤਾਂ ਕੁਝ ਹੋਰ ਹੀ ਹੋਊਗਾ। ਤੇ ਆਹਦੇ ਲਾਗੇ ਜਿਹੜਾ ਖੇਡਣ ਖੁੱਡਣ ਵਾਲਾ ਬਣਿਆ ਸੀਗਾ ਜੁਗਾੜ ਜਿਹਾ, ਰਿਹਾ ਹੀ ਕੁਛ ਨਹੀਂ, ਖਤਮ ਹੋ ਗਿਆ। ਤੇ ਤੁਸੀਂ ਦੇਖ ਸਕਦੇ ਕੀ ਬਣਿਆ ਹੋਇਆ ਆ। ਪਾਣੀ ਦੇ ਨਾਲ ਨੁਕਸਾਨ ਬਹੁਤ ਜ਼ਿਆਦਾ ਆ, ਸਭ ਕੁਝ ਖਰਾਬ ਹੋ ਗਿਆ। ਇਹਦੇ ਉੱਤੋਂ ਦੀ ਪਾਣੀ ਵਗਿਆ ਆ ਤੇ ਉਹਦੇ ਨਾਲ ਇਹ ਜ਼ਿਆਦਾ ਨੁਕਸਾਨ ਤਾਂ ਕਰਕੇ ਇਹਦਾ ਜ਼ਿਆਦਾ ਹੋ ਗਿਆ। ਮੌਜੂਦਾ ਹਾਲਾਤ ਦੇਖੋ ਕੀ ਬਣਿਆ ਹੋਇਆ, ਕਿੰਨਾ ਪਾਣੀ ਸੀ। ਤੇ ਇਹ ਸਾਰਾ ਪਾਣੀ ਭਰਿਆ ਹੀ ਜਾਂਦਾ ਸੀ ਜਦੋਂ, ਤੁਹਾਨੂੰ ਵੀਡੀਓ ਤੋਂ ਦੇਖ ਕੇ ਪਤਾ ਲੱਗਦਾ ਹੋਣਾ। ਜਿਨ੍ਹਾਂ ਨੇ ਤਾਂ ਪੁਰਾਣੀ ਵੀਡੀਓ ਮੇਰੀ ਦੇਖੀ ਹੋਣੀ ਆ, ਪਾਣੀ ਉਹ ਕੰਧ ਨੂੰ ਜਾਣ ਲੱਗਾ ਸੀ, ਉਹ ਤੁਹਾਨੂੰ ਸਲਾਬੇ ਤੋਂ ਪਤਾ ਲੱਗਦਾ ਹੋਣਾ। ਤੇ ਆ ਸਿੱਧਾ ਹੀ ਐ ਨੂੰ ਵਗਿਆ ਹੀ ਜਾਂਦਾ ਸੀ ਪਰੇ ਨੂੰ, ਜਿੱਥੇ ਜਿੱਥੇ ਤੱਕ ਤੁਹਾਨੂੰ ਝੋਨਾ ਖਰਾਬ ਹੋਇਆ ਦੀਦਾ ਨਾ। ਜਿੰਨਾ ਕੁ ਜ਼ੂਮ ਮੈਂ ਕਰ ਸਕਦਾ ਪਰੇ ਤੱਕ ਸਾਰਾ ਫਸਲ ਖਰਾਬ ਹੋ ਗਈ। ਤੇ ਆਹ ਜ਼ਿਆਦਾ ਨੁਕਸਾਨ ਸੀਗਾ, ਇੱਥੇ ਤੱਕ ਵਗਿਆ ਇੰਨਾ ਉੱਚਾ ਪਾਣੀ। ਇਹਦੇ ਉੱਤੋਂ ਦੀ ਪਾਣੀ ਸੀਗਾ ਇੰਨਾ ਉੱਚਾ। ਸੜਕ ਕਿੱਥੇ ਆ ਤੇ ਆਹ ਕਿੰਨਾ ਉੱਚਾ ਆ।
ਜਿਹੜੇ ਪੁਲ ਦੇ ਹਾਲਾਤ ਆ, ਮੈਂ ਤੁਹਾਨੂੰ ਦਿਖਾ ਦਿੰਨਾ ਵੀ ਕਿੰਨਾ ਕੁ ਉੱਚਾ ਇਹ ਪੁਲ ਆ। ਆਹ ਹਾਲਾਤ ਆ ਪੁਲ ਦੇ। ਪੁਲ ਇਹ ਬਾਹਲਾ ਨੀਵਾਂ ਆ, ਤਾਂ ਕਰਕੇ ਪਾਣੀ ਹਮੇਸ਼ਾ ਜਦੋਂ ਵੀ ਮੀਂਹ ਜ਼ਿਆਦਾ ਪੈਂਦੇ ਆ ਜਾਂ ਹੜ੍ਹ ਆਉਂਦੇ ਆ, ਕੁਝ ਵੀ ਹੁੰਦਾ ਆ, ਤੇ ਇਹਦੇ ਉੱਤੋਂ ਦੀ ਪਾਣੀ ਹੋ ਜਾਂਦਾ। ਜਿੱਥੋਂ ਜਿੱਥੋਂ ਪਾਣੀ ਬੇਈਂ ਦਾ ਲੰਘਿਆ ਆ, ਉੱਥੋਂ ਉੱਥੋਂ ਬਸ ਖਤਮ ਹੋ ਗਿਆ, ਪੱਧਰੀ ਕਰਦਾ ਆਇਆ। ਕੋਈ ਵਿੱਚ ਹਰੀ ਬੂਟੀ ਨਹੀਂ ਦਿਖੀ ਹੁਣ ਕੋਈ, ਸਾਰਾ ਕੁਝ ਧੂ ਕੇ ਗਾਂਹ ਨੂੰ ਲੈ ਗਿਆ। ਫਸਲ ਦਾ ਨੁਕਸਾਨ ਜ਼ਿਆਦਾ ਹੋਇਆ ਤੇ ਜਿਹੜੀ ਨਾਲ ਨਾਲ ਲੱਗਦੇ ਜਿੱਦਾਂ ਲਾ ਲਓ ਤੁਸੀਂ ਚਾਰ ਚਾਰ ਖੱਤੇ ਵੀ, ਮਤਲਬ ਲਪੇਟ 'ਚ ਲੈਂਦਾ ਗਿਆ ਇਹ। ਤੇ ਆਹ ਝੋਨਾ ਉੱਚੇ ਥਾਂ ਨੂੰ ਸੀਗਾ ਥੋੜਾ ਜਿਹਾ, ਤਾਂ ਬਚ ਗਿਆ ਇੱਧਰਲੀ ਸਾਈਡ। ਇਹ ਮੌਜੂਦਾ ਹਾਲਾਤ ਆ ਇਸ ਬੇਈਂ ਦੇ, ਪਰ ਮੈਂ ਚਾਹੁੰਦਾ ਵੀ ਇਹਦੇ ਉੱਤੇ ਐਂਗਲ ਜਿਹਾ ਲੱਗ ਜਾਣ ਤਾਂ ਵਧੀਆ ਆ। ਸਾਈਡਾਂ ਤੇ ਕੋਈ ਇਦਾਂ ਦੀ ਚੀਜ਼ ਹੋ ਜਾਵੇ। ਜਿਹੜੀਆਂ ਬੁਰਜੀਆਂ ਜੀਆਂ ਤਾਂ ਟੁੱਟੀਆਂ ਪਈਆਂ ਆ, ਪਰ ਕੰਗਣੀ ਵਾਲਾ ਪੁਲ ਆ ਜਿਹੜਾ, ਉਹ ਇਹਦੇ ਨਾਲੋਂ ਜ਼ਿਆਦਾ ਖਰਾਬ ਆ। ਉਹ 'ਚ ਤਾਂ ਤਰੇੜਾਂ ਆਈਆਂ ਹੋਈਆਂ ਆ, ਤੁਸੀਂ ਉਹ ਵੀ ਵੀਡੀਓ 'ਚ ਦੇਖ ਲਿਓ ਭਾਵੇਂ। ਤੇ ਇਹ ਉਹ ਮੰਜ਼ਰ ਲੱਗਦਾ ਇੱਕ ਉਜਾੜੇ ਤੋਂ ਬਾਅਦ ਨਹੀਂ ਜਿੱਦਾਂ ਹੋ ਜਾਂਦਾ, ਉਹ ਚੀਜ਼ ਬਣ ਗਈ ਤੇ ਸਮੈਲ ਵੀ ਬਹੁਤ ਆਉਂਦੀ ਪਈ ਆ। ਇਹ ਮੌਜੂਦਾ ਹਾਲਾਤ ਆ ਬਜੂਹਾਂ ਵਾਲੀ ਬੇਈਂ ਦੇ, ਜਿਹੜੇ ਵੀਰ ਮੇਰੇ ਲੰਘਦੇ ਆ ਇੱਥੋਂ। ਬੱਟੇ ਬੁੱਟੇ ਨਿਕਲ ਗਏ ਸੜਕ ਦੇ ਸਾਰੀ ਦੇ। ਤੇ ਜਿਹੜੀ ਇਹ ਸੜਕ ਆ ਜਗਰਾਲ ਤੋਂ ਬਜੂਹਾਂ ਨੂੰ, ਤੇ ਇਹ ਜ਼ਿਆਦਾ ਖਰਾਬ ਹੋਈ ਆ। ਇੱਥੋਂ ਵੀ ਨਿਕਲ ਗਿਆ ਪਾਣੀ ਆ ਤੇ ਖਰਾ ਇੱਥੋਂ ਆਪ ਕੱਢਿਆ ਇਹਨਾਂ ਨੇ, ਪਰ ਬਹੁਤ ਜ਼ਿਆਦਾ ਖਰਾਬ ਸੀ। ਇਹ ਸੜਕ ਆ ਬਜੂਹਾਂ ਤੋਂ ਜਗਰਾਲ ਵਾਲੀ ਤੇ ਗੱਭੇ ਆਉਂਦੀ ਹੈ ਤੇ ਬੇਈਂ। ਤੇ ਮੈਂ ਸੜਕ ਤੁਹਾਨੂੰ ਤਾਂ ਦਿਖਾਉਣਾ ਵੀ ਸਾਈਡਾਂ ਦੇ ਉੱਤੋਂ ਇਹ ਸੜਕ ਮਤਲਬ ਪਾਣੀ ਦੇ ਨਾਲ ਸਾਰੀ ਖਰਾਬ ਹੋ ਗਈ ਆ। ਤੇ ਜਦੋਂ ਵੀ ਤੁਸੀਂ ਕਿਤੇ ਲੰਘਦੇ ਆ, ਸਾਈਡਾਂ ਤੋਂ ਬੜੇ ਧਿਆਨ ਨਾਲ ਲੰਘਿਓ। ਤੇ ਮੈਂ ਤੁਹਾਨੂੰ ਇਹਦੇ ਹਾਲਾਤ ਦਿਖਾ ਵੀ ਦਿੰਦਾ ਕੁਛ ਗਾਹਾਂ, ਤੇ ਬਣੇ ਰਹੋ ਵੀਡੀਓ ਦੇ ਵਿੱਚ ਤੁਸੀਂ। ਹੱਲੇ ਵੀ ਝੋਨੇ 'ਚ ਪਾਣੀ ਖੜਾ ਆ ਮੀਂਹਾਂ ਦਾ, ਇਹ ਲਾਇਆ ਨਹੀਂ ਹੈਗਾ। ਤੁਸੀਂ ਦੇਖ ਸਕਦੇ ਆ, ਦੇਖੋ ਹਲੇ ਵੀ ਪਾਣੀ ਖੜਾ ਆ ਇੱਧਰ। ਆਹ ਸੜਕ ਦੇਖੋ, ਇਦਾਂ ਮੈਂ ਤੁਹਾਨੂੰ ਤਾਂ ਕਰਕੇ ਦੱਸਦਾ ਸੜਕ ਦਾ। ਆਹ ਦੇਖੋ ਕੀ ਕਿੱਦਾਂ ਸੜਕ ਨਾਲੋਂ ਖੱਡੇ ਪੈ ਗਏ ਆ ਇਹਦੇ। ਇਹ ਚੀਜ਼ ਤੋਂ ਬੜੇ ਧਿਆਨ ਨਾਲ ਤੁਸੀਂ ਲੰਘਣਾ ਹਨੇਰੇ ਸਵੇਰੇ, ਵੀ ਸੱਟ ਪੇਟ ਤੋਂ ਸਾਡੇ ਬਚਾਅ ਰਵੇ। ਇੱਧਰ ਸਾਰੀ ਤਕਰੀਬਨ ਜਿੱਥੋਂ ਜਿੱਥੋਂ ਪਾਣੀ ਵਗਿਆ ਨਾ, ਚੱਲਿਆ ਆ ਪਾਣੀ, ਉੱਥੋਂ ਖਰਾਬ ਹੋਈ ਆ। ਜਿੱਦਾਂ ਆਦੇ ਵਿੱਚ ਨੂੰ ਬੰਦਾ ਸਾਈਡ ਨੂੰ ਕਰ ਹੀ ਲੈਂਦਾ ਕਈ ਵਾਰੀ, ਮੋਟਰਸਾਈਕਲ ਕੁਛ ਵੀ ਜਾਂ ਗੱਡੀ 'ਚ ਵਾ, ਤੇ ਨੁਕਸਾਨ ਜ਼ਿਆਦਾ ਹੋ ਜਾਣਾ। ਅੱਜ ਤਰੀਕ ਦਸ ਹੋ ਗਈ ਆ ਤੇ ਪਾਣੀ ਹਲੇ ਤੱਕ ਵੀ ਖੜਾ ਆ।
ਇੱਥੇ ਤੱਕ ਬੇਈ ਦਾ ਪਾਣੀ ਤਾਂ ਨਹੀਂ ਆਇਆ, ਪਰ ਇਹ ਮੀਂਹਾਂ ਦਾ ਇਕੱਠਾ ਹੋਇਆ ਆ। ਬੇਈ ਦਾ ਤਾਂ ਲਾਗੇ ਲਾਗੇ ਜਿੱਦਾਂ ਦੋ ਚਾਰ ਖੱਤਿਆਂ ਦੇ ਨੂੰ ਘੇਰ ਕੇ ਗਿਆ ਆ, ਤੇ ਇਹ ਤਾਂ ਵਿੱਚ ਪਾਣੀ ਮੀਂਹਾਂ ਦਾ ਨਹੀਂ ਸੂਤ ਆਉਣ ਡਿਆ। ਹਾਲੇ ਵੀ ਝੋਨੇ ਦੇ ਵਿੱਚ ਖੜਾ ਆ ਪਾਣੀ, ਦੇਖ ਸਕਦੇ ਹੋ ਤੁਸੀਂ, ਹਾਲੇ ਤੱਕ ਪਾਣੀ ਵਿੱਚ ਭਰਿਆ ਖੜਾ ਉਹਦੇ ਕਮਾਦੀ ਦੇ ਵਿੱਚ ਪਾਣੀ ਤੁਹਾਨੂੰ ਨਜ਼ਰ ਆਉਂਦਾ ਹੋਣਾ। ਮੈਂ ਸਪੈਸ਼ਲ ਬਣਾਉਣ ਆਇਆ ਸੀ ਵੀਡੀਓ, ਮੈਨੂੰ ਕਮੈਂਟ ਆਉਂਦੇ ਸੀਗੇ ਵੀ ਉੱਥੇ ਭਾਜੀ ਦਿਖਾਇਓ ਜਾ ਕੇ ਮਾੜਾ ਜਿਹਾ ਬੇਈ ਦੇ ਕਿੱਦਾਂ ਕਿਸੇ ਨੇ ਆਉਣਾ, ਕੋਈ ਦੂਰੋਂ ਇੱਧਰੋਂ ਜਲੰਧਰ ਵੱਲੋਂ ਕਿਸੇ ਨੇ ਆਉਣਾ ਸੀ, ਤੇ ਇੱਕ ਦੋ ਮੈਨੂੰ ਹੋਰ ਆਏ ਸੀਗੇ। ਮੈਂ ਕਿਹਾ ਚੱਲ ਮੈਂ ਜਾ ਕੇ ਵੀਡੀਓ ਇੱਕ ਵਾਰੀ ਫੇਰ ਬਣਾ ਦਿੰਦਾ, ਨਾਲੇ ਮੈਂ ਹਾਲਾਤ ਦੇਖ ਆਉਣਾ ਕੀ ਬਣੇ ਹੋਏ ਆ। ਤੇ ਹਾਲਾਤ ਤਾਂ ਤੁਹਾਨੂੰ ਦੇਖ ਹੀ ਲਿਆ ਤੁਸੀਂ ਕਿੱਦਾਂ ਦੇ ਹੋਏ ਆ। ਤੇ ਬਾਕੀ ਸੜਕ ਦਾ ਮੰਦਾ ਹਾਲ ਆ, ਬਸ ਸੜਕ ਤੋਂ ਬੜੇ ਧਿਆਨ ਨਾਲ ਲੰਘਣਾ, ਜਿਹੜੀਆਂ ਸਾਈਡਾਂ ਤੇ ਖੱਡੇ ਪੈ ਗਏ ਨਾ, ਉਹ ਚੀਜ਼ ਬਹੁਤ ਨੁਕਸਾਨ ਕਰ ਸਕਦੀ ਆ। ਤੇ ਤੁਸੀਂ ਖਿਆਲ ਰੱਖਿਓ ਤੇ ਖਿਆਲ ਨਾਲ ਲੰਘਿਓ, ਠੀਕ ਆ। ਤੇ ਮੈਂ ਇੱਥੇ ਵੀਡੀਓ ਫਿਨਿਸ਼ ਕਰਦਾ ਆ ਤੇ ਮਿਲਦੇ ਆ ਆਪਾਂ ਅਗਲੀ ਵੀਡੀਓ ਦੇ ਵਿੱਚ, ਠੀਕ ਹੈ ਜੀ। ਇਹ ਫਿਰਨੀ ਆ ਬਜੂਹਾਂ ਦੀ ਆਲੇ ਦੁਆਲੇ ਦੀ। ਲੋਕ ਵਿਚਾਰੇ ਸਾਫ਼ ਕਰਦੇ ਪਏ ਆ ਹੱਥਾਂ ਨਾਲ, ਮਾਤਾ ਕਰਨ ਡਈ ਆ ਬਜਰੀ ਸਾਫ਼। ਤੇ ਬਜਰੀ ਵੀ ਐਕਸੀਡੈਂਟ ਕਰਾ ਦਿੰਦੀ ਹੁੰਦੀ ਆ, ਇੱਥੋਂ ਵੀ ਧਿਆਨ ਨਾਲ ਲੰਘਿਓ। ਇੱਥੋਂ chanian ਨੂੰ ਮੁੜ ਜਾਂਦੀ ਸੜਕ।